ਜਿਹੜਾ ਅੱਜ ਕੱਲ੍ਹ ਸਟੇਜਾਂ ਦੇ ਉੱਪਰ ਦਿਖਾਇਆ ਜਾਂਦਾ ਹੈ ਕਿ ਫਾਇਰ ਕਰਨ ਦੇ ਨਾਲ ਬੰਦਾ ਡਿੱਗ ਪੈਂਦਾ ਹੈ, ਕੀ ਇਸ ਤਰ੍ਹਾਂ ਦਾ ਬਾਈਬਲ ਦੇ ਵਿੱਚ ਕੁਝ ਲਿਖਿਆ ਹੈਗਾ ਜਾਂ ਹੁੰਦਾ ਹੈਗਾ? ਉਹੀ ਬਾਈਬਲ ਤੁਸੀਂ ਪੜ੍ਹਦੇ ਹੋ, ਉਹੀ ਬਾਈਬਲ ਉਹ ਪੜ੍ਹਦੇ ਆ, ਪਰ ਉਹਦੇ ਵਿੱਚ ਉਹ ਕੁਝ ਇਸ ਤਰ੍ਹਾਂ ਦਾ ਕਰਦੇ ਜਿੱਦਾਂ ਭੇਟ ਲੱਗਿਆ ਪ੍ਰਸ਼ਾਦ ਨਹੀਂ ਖਾਣਾ, ਇਹ ਆਪਣਾ ਸ਼ੈਤਾਨ ਦਾ ਲੰਗਰ ਹੈ ਜੀ।
ਮੈਂ ਅੱਗੇ ਜਵਾਬ ਦੇ ਚੁੱਕਾ ਹਾਂ ਕਿ ਵੀ ਸਾਡੇ 'ਚ ਇੱਦਾਂ ਦੀ ਕੋਈ ਨਹੀਂ ਹੈਗੀ ਗੱਲ।
ਦੱਸ ਦਿਓ ਜੀ, ਅੰਦਰ ਛਕਿਆ ਸੀ ਕੁਛ ਕਿ ਨਹੀਂ?
ਸਾਡੇ ਵੱਲੋਂ ਕੋਈ ਵੀ ਇਹੋ ਜਿਹਾ ਧਰਮ ਯੁੱਧ ਸਿੱਖਾਂ ਦੇ ਨਾਲ ਨਹੀਂ ਚਲਾਇਆ ਜਾ ਰਿਹਾ ਔਰ ਨਾ ਹੀ ਅਸੀਂ ਹਿੰਸਾ ਦੇ ਵੱਲ ਜਾਂਦੇ ਹਾਂ। ਅਸੀਂ ਅਹਿੰਸਾ ਦੇ ਪੁਜਾਰੀ ਹਾਂ। ਸਾਡੇ ਯਿਸੂ ਮਸੀਹ ਨੇ ਵੀ ਉਹੀ ਸਿਖਾਇਆ ਔਰ ਅਸੀਂ ਉਹੀ ਸਿੱਖਿਆ ਲੈ ਕੇ ਅੱਗੇ ਜਾਂਦੇ ਹਾਂ। ਕਿੰਨੀ ਦੇਰ ਤੋਂ ਸਿੱਖ ਤੇ ਕ੍ਰਿਸਚਨ ਭਾਈਚਾਰਾ ਆਪਸ ਵਿੱਚ ਬੈਠ ਕੇ ਖਾਂਦਾ ਪੀਂਦਾ ਰਿਹਾ ਹੈ। ਹੁਣ ਟੀਚਰ ਕਈ ਸਿੱਖ ਆ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਅਸੀਂ ਉਹਨਾਂ ਦੇ ਘਰ ਜਾ ਕੇ ਰੋਟੀ ਖਾਣੀ ਆ।
ਬਿਲਕੁਲ।
ਡੇਰੇ ਤਾਂ ਹੁਣ ਸਾਰੀ ਜਗ੍ਹਾ ਹੀ ਆ, ਉਹ ਅਗਲੇ ਕਿਹੜੇ ਤਰੀਕੇ ਦੇ ਨਾਲ ਚੱਲਦੇ ਆ, ਉਹਨਾਂ ਦੇ ਕੀ ਕਾਇਦੇ ਕਾਨੂੰਨ ਆ, ਤੇ ਇਹ ਉਹ ਦੱਸ ਸਕਦੇ ਬੈਟਰ।
ਤੇ ਅੱਜ ਤੁਹਾਡੇ ਸਾਹਮਣੇ ਫਾਦਰ ਨੇ ਕਹਿਤਾ ਕਿ ਬਾਈਬਲ ਦੇ ਹਿਸਾਬ ਨਾਲ ਵੀ ਉਹ ਚੀਜ਼ਾਂ ਪ੍ਰਵਾਨ ਨਹੀਂ ਹੈ। ਜਿਹੜਾ ਹੇਟਰੇਟ ਉਹ ਫੈਲਾ ਰਹੇ ਨੇ, ਜਿਹੜੀ ਨਫ਼ਰਤ ਉਹ ਫੈਲਾ ਰਹੇ ਨੇ, ਉਹ ਕੇਵਲ ਤੇ ਕੇਵਲ ਆਪਦੀ ਦੁਕਾਨਦਾਰੀ ਲਈ ਕੀਤਾ ਜਾ ਰਿਹਾ। ਖਾਣ ਪੀਣ ਪ੍ਰਤੀ, ਲੰਗਰ ਪ੍ਰਤੀ ਚੀਜ਼ਾਂ ਦੇ ਉੱਤੇ ਹੇਟਰੇਟ ਫੈਲਾਉਂਦੇ ਨੇ ਕਿ ਈਸਾਈ ਜਿਹੜੇ ਆ ਉਹ ਲੰਗਰ ਨਹੀਂ ਖਾਂਦੇ, ਪ੍ਰਸ਼ਾਦ ਨਹੀਂ ਖਾਂਦੇ। ਤੇ ਮੈਂ ਅੱਜ ਕਲੀਅਰ ਕੀਤਾ ਪਬਲਿਕਲੀ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਆ ਕੇ ਚਾਹ ਵੀ ਪੀਤੀ ਹੈ ਤੇ ਪਕੌੜੇ ਵੀ ਖਾਧੇ ਆ। ਸੋ ਇਹ ਗੱਲ ਗਰਾਊਂਡ ਲੈਵਲ ਤੇ, ਮਾਸ ਲੈਵਲ ਦੇ ਉੱਤੇ, ਗਰਾਊਂਡ ਦੇ ਉੱਤੇ ਮੀਡੀਆ ਦੇ ਰਾਹੀਂ ਪਬਲਿਕ ਤੱਕ ਜਾਣੀ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਨਫ਼ਰਤ ਦਾ ਸ਼ਿਕਾਰ ਬਣਾ ਕੇ ਠੱਗੀ ਦੀ ਦੁਕਾਨ ਚਲਾ ਰਿਹਾ ਕੋਈ।
ਸਾਡੇ ਸਿੱਖ ਭਾਈਚਾਰੇ ਤੇ ਕ੍ਰਿਸਚਨ ਭਾਈਚਾਰੇ ਦੇ ਵਿੱਚ ਕਈ ਤਰ੍ਹਾਂ ਦੀਆਂ ਗਲਤਫਹਿਮੀਆਂ ਚੱਲ ਰਹੀਆਂ ਸੀ ਔਰ ਟੈਨਸ਼ਨ ਚੱਲ ਰਹੀ ਆ, ਜਿਹਦੇ ਨਾਲ ਸਿੱਖ ਭਾਈਚਾਰਾ ਵੀ ਚਿੰਤਤ ਆ ਤੇ ਕ੍ਰਿਸਚਨ ਭਾਈਚਾਰਾ ਵੀ ਚਿੰਤਤ ਆ। ਤੇ ਸਾਡੇ ਡਿਨੋਮੀਨੇਸ਼ਨ ਬਹੁਤ ਹੁੰਦੇ ਆ। ਹੁਣ ਜੇ ਮੈਂ ਕਹਾਂ ਵੀ ਕ੍ਰਿਸਚਨ ਆ ਸਾਰੇ ਇਕੱਠੇ ਇੱਕੋ ਹੀ ਜਗ੍ਹਾ ਹੀ ਆ, ਉੱਦਾਂ ਡਿਨੋਮੀਨੇਸ਼ਨ, ਉੱਦਾਂ ਦਾ ਮੈਂ ਸਾਰਿਆਂ ਦੇ ਬਿਹਾਫ ਤੇ ਗੱਲ ਨਹੀਂ ਕਰ ਸਕਦਾ।
ਜੀ, ਜੀ।
ਮੈਂ ਗੱਲ ਕਰ ਸਕਦਾ ਆ ਸਿਰਫ ਰੋਮਨ ਕੈਥਲਿਕ ਚਰਚ ਤੇ। ਸੋ ਰੋਮਨ ਕੈਥਲਿਕ ਚਰਚ ਪਿੱਛੇ ਜਿਹੇ ਜਦੋਂ ਇਹ ਟੈਨਸ਼ਨ ਹੋਈ ਆ ਕਰੂਸੇਡ ਸ਼ਬਦ ਤੋਂ, ਅਸੀਂ ਉਹ ਕਰੂਸੇਡ ਸ਼ਬਦ ਸਾਡੇ ਕੈਥਲਿਕ ਚਰਚ ਵਿੱਚ ਇਹ ਪਹਿਲੋਂ ਹੋਇਆ, ਪਰ ਉਸ ਤੋਂ ਬਾਅਦ ਜਦੋਂ ਲੱਖਾਂ ਲੋਕੀ ਮਰ ਗਏ ਤੇ ਫਿਰ ਪੋਪ ਸਾਹਿਬ ਨੇ, ਸਾਡੇ ਜਿੱਦਾਂ ਅਕਾਲ ਤਖਤ ਦੇ ਜਥੇਦਾਰ, ਵੈਟੀਕਨ ਦੇ ਜਥੇਦਾਰ ਕਹਿ ਲਓ ਪੋਪ, ਉਹਨਾਂ ਨੇ ਡਿਸਾਈਡ ਕੀਤਾ, ਉਹ 1000 ਸਾਲ ਪਹਿਲਾਂ ਦੀ ਗੱਲ ਆ, ਕਿ ਅੱਗੇ ਤੋਂ ਅਸੀਂ ਕਰੂਸੇਡ ਸ਼ਬਦ ਇਸਤੇਮਾਲ ਨਹੀਂ ਕਰਨਾ, ਕਿਉਂਕਿ ਇੱਕ ਧਰਮ ਯੁੱਧ, ਇੱਕ ਲੜਾਈ, ਇੱਕ ਵਾਇਲੈਂਸ ਦਾ ਕੰਮ ਸੀ। ਤੇ ਸਾਡੇ ਧਰਮ ਚੋਂ ਉਹ ਚੀਜ਼ ਖਤਮ ਹੋ ਗਈ ਆ, ਅਸੀਂ ਕਦੀ ਯੂਜ਼ ਨਹੀਂ ਕਰਦੇ।
ਅੱਜ ਉਹੀ ਲੈਟਰ ਆਇਆ ਬਸ।
ਹਾਂ, ਅਸੀਂ ਉਹ ਇਹ ਦੱਸਣਾ ਚਾਹੁੰਦੇ ਆ ਕਿ ਵੀ ਸਾਡੇ ਵੱਲੋਂ ਕੋਈ ਵੀ ਇਹੋ ਜਿਹਾ ਧਰਮ ਯੁੱਧ ਸਿੱਖਾਂ ਦੇ ਨਾਲ ਨਹੀਂ ਚਲਾਇਆ ਜਾ ਰਿਹਾ ਔਰ ਨਾ ਹੀ ਅਸੀਂ ਹਿੰਸਾ ਦੇ ਵੱਲ ਜਾਂਦੇ ਆ। ਅਸੀਂ ਅਹਿੰਸਾ ਦੇ ਪੁਜਾਰੀ ਆ। ਸਾਡੇ ਯਿਸੂ ਮਸੀਹ ਨੇ ਵੀ ਉਹੀ ਸਿਖਾਇਆ ਔਰ ਅਸੀਂ ਉਹੀ ਸਿੱਖਿਆ ਲੈ ਕੇ ਅੱਗੇ ਜਾਂਦੇ ਆ।
ਤੁਸੀਂ ਬਹੁਤ ਸੀਨੀਅਰ ਜੇ, ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਜਿਹੜਾ ਅੱਜ ਕੱਲ੍ਹ ਸਟੇਜਾਂ ਦੇ ਉੱਪਰ ਦਿਖਾਇਆ ਜਾਂਦਾ ਹੈ ਕਿ ਫਾਇਰ ਕਰਨ ਦੇ ਨਾਲ ਬੰਦਾ ਡਿੱਗ ਪੈਂਦਾ ਹੈ, ਕੀ ਇਸ ਤਰ੍ਹਾਂ ਦਾ ਬਾਈਬਲ ਦੇ ਵਿੱਚ ਕੁਝ ਲਿਖਿਆ ਹੈਗਾ ਜਾਂ ਹੁੰਦਾ ਹੈਗਾ?
ਸਾਡੇ ਰੋਮਨ ਕੈਥਲਿਕ ਚਰਚ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਆ। ਫਿਰ ਹੁਣ ਡੇਰੇ ਤਾਂ ਹੁਣ ਸਾਰੀ ਜਗ੍ਹਾ ਹੀ ਆ, ਉਹ ਅਗਲੇ ਕਿਹੜੇ ਤਰੀਕੇ ਦੇ ਨਾਲ ਚੱਲਦੇ ਆ, ਉਹਨਾਂ ਦੇ ਕੀ ਕਾਇਦੇ ਕਾਨੂੰਨ ਆ, ਤੇ ਇਹ ਉਹ ਦੱਸ ਸਕਦੇ ਬੈਟਰ।
ਜੇ ਉਹ ਗਲਤ ਕਰ ਰਹੇ ਨੇ, ਫਿਰ ਉਹਨਾਂ ਦੇ ਵਿਰੁੱਧ ਕਾਰਵਾਈ ਕੌਣ ਕਰ ਸਕਦਾ ਹੈ? ਇਹ ਜੇ ਤੁਹਾਡਾ ਕੋਈ ਵੱਡਾ, ਹਾਂ।
ਇਦਾਂ ਹੈ ਵੀ ਉਹਦੀ ਕਾਰਵਾਈ ਜੇ ਆਪਾਂ ਇੱਕ ਧਰਮ ਦੂਜੇ ਧਰਮ ਨੂੰ ਕਵੇ, ਉਹ ਕਾਰਵਾਈ ਨਹੀਂ ਹੋਣੀ।
ਨਹੀਂ, ਨਹੀਂ।
ਠੀਕ ਹੈ, ਉਹਦੇ ਲਈ ਕੀ ਹੁੰਦਾ ਆ, ਜਿੱਦਾਂ ਕਈ ਪਰਚੇ ਹੁੰਦੇ ਆ, ਕੋਈ ਜਿਹੜੇ ਸਿਵਲ ਦੇ ਜੋ ਕਾਇਦੇ ਕਾਨੂੰਨ ਆ, ਜੇਕਰ ਉਹਨਾਂ ਨੇ ਕੋਈ ਚਰਚਸ ਬਣਾਏ ਆ ਜਾਂ ਸੰਸਥਾ ਬਣਾਈ ਆ ਜਾਂ ਕੋਈ ਚੀਜ਼ ਬਣਾਈ, ਉਹ ਸਾਰੀਆਂ ਚੀਜ਼ਾਂ ਜਦੋਂ ਰਜਿਸਟ੍ਰੇਸ਼ਨ ਹੁੰਦੀ ਆ, ਪਾਸ ਹੁੰਦੀਆਂ ਆ, ਉਹਦੇ ਚ ਉਹਨਾਂ ਦੇ ਏਮਸ ਐਂਡ ਆਬਜੈਕਟਸ ਹੁੰਦੇ ਆ। ਉਹ ਪ੍ਰਸ਼ਾਸਨ ਦੇਖੇ ਕਿ ਉਹਨਾਂ ਦੇ ਏਮਸ ਐਂਡ ਆਬਜੈਕਟਸ ਦੇ ਹਿਸਾਬ ਦੇ ਨਾਲ ਉਹ ਠੀਕ ਚੱਲ ਰਿਹਾ ਆ, ਤਾਂ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਨਾ ਕਿ ਤੁਹਾਡੀ ਤੇ ਮੇਰੀ।
ਨਹੀਂ, ਨਹੀਂ, ਦੇਖੋ, ਜਿਸ ਤਰ੍ਹਾਂ ਸਾਡੇ ਗੁਰਮਤਿ ਦੇ ਵਿੱਚ ਹੈਗਾ ਨਾ, ਅਗਰ ਕੋਈ ਸਿੱਖ ਗਲਤੀ ਕਰਦਾ ਹੈ ਤੇ ਉਹਨੂੰ ਅਕਾਲ ਤਖਤ ਸਾਹਿਬ ਬੁਲਾ ਕੇ ਉਹਨੂੰ ਤਨਖਾਹ ਲਾਈ ਜਾਂਦੀ, ਇਸ ਤਰ੍ਹਾਂ ਦਾ
ਉਹ ਮੈਂਬਰ ਦੇ, ਉਹ ਮੈਂਬਰ ਦੇ। ਜੇ ਕੈਥਲਿਕ ਮੈਂਬਰ ਕਰੇਗਾ, ਉਹਨੂੰ ਅਸੀਂ ਸਜ਼ਾ ਦੇਣ ਦਾ ਸਾਡੇ ਕੋਲ ਅਧਿਕਾਰ ਆ, ਕਿਉਂਕਿ ਉਹ ਕੈਥਲਿਕ ਮੈਂਬਰ ਜਿਹੜਾ ਸਾਡਾ ਮੈਂਬਰ।
ਜਿਹੜਾ ਤੁਹਾਡਾ ਮੈਂਬਰ ਹੈ। ਦੂਜੇ ਜਿਹੜਾ
ਦੂਜਿਆਂ ਤੇ ਸਾਡੀ ਕੋਈ ਹੈ ਨਹੀਂ ਆ, ਉਹਨਾਂ ਦੇ ਸਾਡੀ ਜਿਸ ਤਰ੍ਹਾਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਫਰਕ ਆ, ਇਹ ਤੇ ਮਿਲਦੇ ਰਹਿੰਦੇ ਹਨ। ਇੱਕ ਵੀ ਕੈਥਲਿਕ ਫਾਦਰ ਉੱਥੇ ਦਿਖਾ ਦੇਣ ਵੀ ਜਿਹੜਾ ਉਹਨਾਂ ਨੂੰ ਡਿਫੈਂਡ ਕਰਦੇ ਹੋਣ ਜਾਂ ਉਸ ਚੀਜ਼ ਨੂੰ। ਸਾਡੀ ਇੱਕ ਵਿਚਾਰਧਾਰਾ ਆ, ਸਾਡੀ ਇੱਕ ਕਾਇਦੇ ਕਾਨੂੰਨ ਆ ਔਰ ਅਸੀਂ ਦੇਸ਼ ਦੇ ਕਾਨੂੰਨ ਦੇ ਔਰ ਸੰਵਿਧਾਨ ਦੇ ਹਮਾਇਤ ਰਹਿ ਕੇ ਸਾਰੇ ਕੰਮ ਕਰਦੇ ਆ।
ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ, ਬਾਈਬਲ ਇੱਕ ਹੈ ਨਾ ਜੀ।
ਤੇ ਬਾਈਬਲ ਨੂੰ ਇੰਟਰਪ੍ਰੀਟੇਸ਼ਨ ਤੇ ਤੁਸੀਂ ਜਿੱਦਾਂ ਮਰਜ਼ੀ ਕਰ ਲਓ। ਹੁਣ ਗੁਰੂ ਗ੍ਰੰਥ ਸਾਹਿਬ ਆ, ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਜਿੱਦਾਂ ਪੜ੍ਹਨਾ ਆ, ਜਿਹੜਾ ਮੇਨ ਸਿੱਖ ਹੀ ਸਾਨੂੰ ਸਿਖਾ ਸਕਦਾ ਆ।
ਜੀ, ਜੀ।
ਤੇ ਮੈਂ ਆਪਣੇ ਤੌਰ ਤੋਂ ਹੀ ਉਹਦੀਆਂ ਤਰਜਮੇ ਕਰਦਾ ਫਿਰਾਂ ਤੇ ਉਹ ਸ਼ਾਇਦ ਸਹੀ ਨਹੀਂ ਹੋਏਗਾ।
ਉਹੀ ਬਾਈਬਲ ਤੁਸੀਂ ਪੜ੍ਹਦੇ ਹੋ, ਉਹੀ ਬਾਈਬਲ ਉਹ ਪੜ੍ਹਦੇ ਆ, ਪਰ ਉਹਦੇ ਵਿੱਚ ਉਹ ਕੁਝ ਇਸ ਤਰ੍ਹਾਂ ਦਾ ਕਰਦੇ ਜਿੱਦਾਂ ਭੇਟ ਲੱਗਿਆ ਪ੍ਰਸ਼ਾਦ ਨਹੀਂ ਖਾਣਾ, ਇਹ ਆਪਣਾ ਸ਼ੈਤਾਨ ਦਾ ਲੰਗਰ ਹੈ ਜੀ।
ਮੈਂ ਅੱਗੇ ਜਵਾਬ ਦੇ ਚੁੱਕਾ ਆ ਕਿ ਵੀ ਸਾਡੇ ਚ ਏਦਾਂ ਦੀ ਕੋਈ ਨਹੀਂ ਹੈਗੀ ਗੱਲ। ਅਸੀਂ ਇੱਕ ਪਾਸੇ ਧਰਮ ਨੂੰ ਅਸੀਂ ਇਹਨਾਂ ਨਾਲ ਖੜੇ ਆ, ਦੂਜੇ ਪਾਸੇ ਕਹਾਂ ਵੀ ਇਹਨਾਂ ਨਾਲ ਤੁਸੀਂ ਹੱਥ ਨਹੀਂ ਮਿਲਾਉਣਾ ਜਾਂ ਮਿਲਣਾ ਨਹੀਂ ਆ ਜਾਂ ਇਹਨਾਂ ਨਾਲ ਬੈਠਣਾ ਨਹੀਂ, ਖਾਣਾ ਪੀਣਾ ਨਹੀਂ ਆ।
ਨਾਲੇ ਤੁਸੀਂ ਦੱਸ ਦਿਓ ਜੀ, ਅੰਦਰ ਛਕਿਆ ਸੀ ਕੁਛ ਕਿ ਨਹੀਂ?
ਹਾਂਜੀ, ਹਾਂਜੀ।
ਹਾਂ, ਇਹ ਵੀ ਦੱਸ ਦਿਓ ਜੀ, ਅੰਦਰ ਪ੍ਰਸ਼ਾਦਾ ਛਕਿਆ ਤੁਸੀਂ ਗੁਰੂ ਘਰ ਦਾ?
ਹਾਂਜੀ।
ਹਾਂਜੀ, ਹਾਂਜੀ। ਤੇ ਇਹਦਾ ਨਾ ਮਤਲਬ ਦੇਖੋ, ਅਸੀਂ ਕਿੰਨੀ ਦੇਰ ਤੋਂ ਸਿੱਖ ਤੇ ਕ੍ਰਿਸਚਨ ਭਾਈਚਾਰਾ ਆਪਸ 'ਚ ਬੈਠ ਕੇ ਖਾਂਦਾ ਪੀਂਦਾ ਰਿਹਾ ਹੈ। ਤੇ ਉਹ ਜਿਹੜੀ ਆਪਾਂ ਕਿ ਤੁਹਾਡੇ ਘਰ ਕੋਈ ਪ੍ਰੋਗਰਾਮ ਹੋਣ, ਮੈਂ ਸਕੂਲ ਦਾ ਇੰਚਾਰਜ ਹਾਂ, ਕਈ ਵਾਰ ਟੀਚਰ ਬੁਲਾਉਂਦੇ ਆ। ਹੁਣ ਟੀਚਰ ਕਈ ਸਿੱਖ ਆ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਅਸੀਂ ਉਹਨਾਂ ਦੇ ਘਰ ਜਾ ਕੇ ਰੋਟੀ ਖਾਣੀ ਆ।
ਬਿਲਕੁਲ, ਬਿਲਕੁਲ।
ਜਦੋਂ ਉੱਥੇ ਬਹਿਣਾ ਆ, ਫਿਰ ਉੱਦਾਂ ਐਕਸਪ੍ਰੈਸ਼ਨ ਹੀ ਨਹੀਂ ਆਉਣਾ ਕਿ ਅਗਲਿਆਂ ਨੂੰ ਮੈਂ ਇੱਕ ਪਾਸੇ ਜੱਫੀ ਪਾ ਕੇ ਦੂਜਾ ਮੈਂ ਉਹਨਾਂ ਨੂੰ ਨਕਾਰ ਦੇਵਾਂ ਵੀ ਇਹ ਗਲਤ ਖਾਣਾ ਦਿੰਦੇ ਆ, ਤੇ ਉਹ ਨਹੀਂ ਮੇਰੇ ਖਿਆਲ ਦੇ ਵਿੱਚ ਉਹ ਨਹੀਂ ਲਿਖਿਆ।
ਜੀ। ਬਾਈਬਲ 'ਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ? ਕੁਝ ਨਹੀਂ ਹੈਗਾ।
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ, ਅੰਦਰ ਕੀ ਗੱਲਬਾਤ ਹੋਈ ਜੀ?
ਦੇਖੋ, ਅੱਜ ਇੱਕ ਬੜਾ ਵਧੀਆ ਮੌਕਾ ਬਣਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਰੋਮਨ ਕੈਥੋਲਿਕ ਚਰਚ ਜਿਹੜੇ ਮਾਣਯੋਗ ਪੋਪ ਫਰਾਂਸਿਸ ਵੈਟੀਕਨ ਤੋਂ, ਜਿੱਥੋਂ ਈਸਾਈਅਤ ਸ਼ੁਰੂ ਹੁੰਦੀ ਹੈ, ਜਿਵੇਂ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਹੈ ਤੇ ਕ੍ਰਿਸਚੀਅਨਿਟੀ ਦਾ ਵੈਟੀਕਨ ਹੈ, ਉੱਥੋਂ ਇੱਕ ਜਿਹੜਾ ਸੰਦੇਸ਼ ਹੈ ਉਹ ਲੈ ਕੇ Fr.john grewal ਜੀ ਡਾਇਸਿਸ ਵੱਲੋਂ, ਡਾਇਸਿਸ ਜਲੰਧਰ ਵੱਲੋਂ ਇੱਥੇ ਅੱਜ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ, ਕਿਉਂਕਿ ਆਪਾਂ ਲੰਬੇ ਸਮੇਂ ਤੋਂ ਵੇਖ ਰਹੇ ਹਾਂ ਕਿ ਕੁਝ ਸਰਕਾਰੀ ਸ਼ਹਿ ਤੇ ਈਸਾਈ ਡੇਰੇਦਾਰ ਬਾਰ-ਬਾਰ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਵਾਸਤੇ ਵੰਨ ਸਵੰਨੇ ਤਮਾਸ਼ੇ ਕਰਦੇ ਆ, ਜਿੱਥੇ ਉਹ ਅੰਧ ਵਿਸ਼ਵਾਸ ਨੂੰ ਬੜਾਵਾ ਦੇ ਰਿਹਾ।
ਜੀ ਬਿਲਕੁਲ।
ਸੰਵਿਧਾਨ ਦੇ ਹਿਸਾਬ ਨਾਲ ਉਹ ਅੰਧ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਅੱਜ ਤੁਹਾਡੇ ਸਾਹਮਣੇ ਫਾਦਰ ਨੇ ਕਹਿਤਾ ਕਿ ਬਾਈਬਲ ਦੇ ਹਿਸਾਬ ਨਾਲ ਵੀ ਉਹ ਚੀਜ਼ਾਂ ਪ੍ਰਵਾਨ ਨਹੀਂ ਹੈ। ਜਿਹੜਾ ਹੇਟਰੇਟ ਉਹ ਫੈਲਾ ਰਹੇ ਨੇ, ਜਿਹੜੀ ਨਫ਼ਰਤ ਉਹ ਫੈਲਾ ਰਹੇ ਨੇ, ਉਹ ਕੇਵਲ ਤੇ ਕੇਵਲ ਆਪਦੀ ਦੁਕਾਨਦਾਰੀ ਲਈ ਕੀਤਾ ਜਾ ਰਿਹਾ ਤੇ ਜਾਂ ਫਿਰ ਵੋਟਾਂ ਦੀ ਪੋਲਰਾਈਜੇਸ਼ਨ ਵਾਸਤੇ ਸਰਕਾਰੀ ਸ਼ਹਿ ਦੇ ਉੱਤੇ ਸਾਰਾ ਤਮਾਸ਼ਾ ਕੀਤਾ ਜਾ ਰਿਹਾ। ਤਾਂ ਅੱਜ ਅਸੀਂ ਚਾਹੁੰਦੇ ਸੀਗੇ ਕਿ ਡਾਇਸਿਸ ਜਾਂ ਜਿਹੜਾ ਮੇਨ ਲਾਈਨ ਚਰਚ, ਜਿਹਨੂੰ ਅਸੀਂ ਸ਼ਬਦ ਵਰਤਦੇ ਹਾਂ, ਕਿ ਮੇਨ ਲਾਈਨ ਚਰਚ ਕਲੀਅਰ ਕਰੇ, ਖਾਸ ਕਰਕੇ ਰੋਮਨ ਕੈਥੋਲਿਕ ਜਿਹੜਾ ਅੰਡਰ ਮਾਣਯੋਗ ਪੋਪ ਫਰਾਂਸਿਸ ਦੇ ਅੰਡਰ ਜਿਹੜੀਆਂ ਧਾਰਾਵਾਂ ਈਸਾਈਅਤ ਦੀਆਂ ਆਉਂਦੀਆਂ, ਉਹ ਕਲੀਅਰ ਕਰਨ ਅਕਾਲ ਤਖਤ ਸਾਹਿਬ ਨੂੰ ਕਿ ਕੀ ਸਾਡਾ ਇਹਨਾਂ ਨਾਲ ਕੋਈ ਸੰਬੰਧ ਹੈ ਕਿ ਨਹੀਂ ਹੈ। ਕਿਉਂਕਿ ਜਦੋਂ ਲੜਾਈ ਪੈਣੀ ਹੈ ਇੱਥੇ, ਉਹ ਬਾਰ-ਬਾਰ ਸਿੱਖਾਂ ਨੂੰ ਪ੍ਰਵੋਕ ਕਰ ਰਹੇ ਨੇ। ਕਦੀ ਕਰੂਸੇਡ ਅੰਮ੍ਰਿਤਸਰ ਦੇ ਨਾਂ ਤੇ ਪ੍ਰਵੋਕ ਕੀਤਾ ਜਾ ਰਿਹਾ, ਸਾਨੂੰ ਪ੍ਰਸ਼ਾਸਨ ਦਾ ਸਹਾਰਾ ਲਿਆ ਜਾਂਦਾ, ਫਿਰ ਉਹ ਮਾਫੀਆਂ ਮੰਗਦੇ ਆ। ਇਹ ਲੜਾਈ ਕਿਤੇ ਵੱਧ ਨਾ ਜਾਵੇ, ਅਸੀਂ ਮੇਨ ਲਾਈਨ ਚਰਚ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਅਕਾਲ ਤਖਤ ਸਾਹਿਬ ਨੂੰ ਆ ਕੇ ਕਲੀਅਰ ਕਰੋ। ਉਹਨਾਂ ਨੇ ਅੱਜ ਇੱਕ 2 ਪੇਜ ਦੀ ਚਿੱਠੀ ਦੇ ਰੂਪ ਵਿੱਚ ਜਿਹੜਾ ਉਹ ਆਪਣੀ ਗੱਲ ਕਲੀਅਰ ਕੀਤੀ ਹੈ ਵੀ ਸਾਡਾ ਕਰੂਸੇਡ ਨਾਲ ਕੋਈ ਵਾਸਤਾ ਨਹੀਂ ਹੈ, ਜਾਂ ਜਿਹੜੀ ਧੱਕੇ ਨਾਲ ਕਨਵਰਸ਼ਨ ਕਰਵਾਈ ਜਾ ਰਹੀ ਹੈ ਉਹਦੇ ਨਾਲ ਸਾਡਾ ਕੋਈ ਵਾਸਤਾ ਨਹੀਂ ਹੈਗਾ। ਜਿਹੜਾ ਇਹ ਲੰਗਰ ਪ੍ਰਤੀ, ਗੁਰੂ ਸਾਹਿਬਾਨ ਦੀਆਂ ਪੋਥੀਆਂ ਪ੍ਰਤੀ, ਬਾਣੀ ਪ੍ਰਤੀ, ਖਾਣ ਪੀਣ ਪ੍ਰਤੀ, ਲੰਗਰ ਪ੍ਰਤੀ ਚੀਜ਼ਾਂ ਦੇ ਉੱਤੇ ਹੇਟਰੇਟ ਫੈਲਾਉਂਦੇ ਨੇ ਕਿ ਈਸਾਈ ਜਿਹੜੇ ਆ ਉਹ ਲੰਗਰ ਨਹੀਂ ਖਾਂਦੇ, ਪ੍ਰਸ਼ਾਦ ਨਹੀਂ ਖਾਂਦੇ, ਤੇ ਮੈਂ ਅੱਜ ਕਲੀਅਰ ਕੀਤਾ ਪਬਲਿਕਲੀ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਆ ਕੇ ਚਾਹ ਵੀ ਪੀਤੀ ਹੈ ਤੇ ਪਕੌੜੇ ਵੀ ਖਾਧੇ ਆ।
ਜੀ।
ਸੋ ਇਹ ਗੱਲ ਗਰਾਊਂਡ ਲੈਵਲ ਤੇ, ਮਾਸ ਲੈਵਲ ਦੇ ਉੱਤੇ, ਗਰਾਊਂਡ ਦੇ ਉੱਤੇ ਮੀਡੀਆ ਦੇ ਰਾਹੀਂ ਪਬਲਿਕ ਤੱਕ ਜਾਣੀ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਨਫ਼ਰਤ ਦਾ ਸ਼ਿਕਾਰ ਬਣਾ ਕੇ ਠੱਗੀ ਦੀ ਦੁਕਾਨ ਚਲਾ ਰਿਹਾ ਕੋਈ, ਤੇ ਤੁਸੀਂ ਧਰਮ ਦੇ ਨਾਂ ਤੇ, ਈਸਾਈਅਤ ਦੇ ਨਾਂ ਤੇ ਠੱਗੀ ਦਾ ਸ਼ਿਕਾਰ ਹੋ ਰਹੇ ਹੋ। ਇਹ ਹੈ ਮੇਨ ਲਾਈਨ ਚਰਚ। ਪੋਪ ਫਰਾਂਸਿਸ ਦੇ ਅੰਡਰ ਅੱਜ ਉਹਨਾਂ ਨੇ ਆਪਣੀ ਚਿੱਠੀ ਰਾਹੀਂ ਕਲੀਅਰ ਕਰਤਾ ਕਿ ਇਹੋ ਜਿਹਾ ਜਿਹੜਾ ਨਫ਼ਰਤੀ ਪ੍ਰਚਾਰ ਕੀਤਾ ਜਾ ਰਿਹਾ, ਚਾਹੇ ਉਹ ਕੋਈ ਵੀ ਹੋਵੇ, ਉਹਨਾਂ ਨੇ ਮੈਂਸ਼ਨ ਕੀਤਾ ਵਿੱਚ ਕਿ ਜੇ ਕ੍ਰਿਸਚੀਅਨਿਟੀ ਦੇ ਨਾਂ ਤੇ ਵੀ ਇਹ ਨਫ਼ਰਤੀ ਪ੍ਰਚਾਰ ਕੀਤਾ ਜਾ ਰਿਹਾ ਤੇ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਆ।
ਜੀ ਜੀ।
ਸਿੱਖਾਂ ਨਾਲ ਜਿਹੜੇ ਵੀ ਸਾਡੇ ਮਸਲੇ ਹੋਣਗੇ ਉਹ ਅਸੀਂ ਟੇਬਲ ਤੇ ਬਹਿ ਕੇ ਸੋਲਵ ਕਰਾਂਗੇ।
ਜਿਹੜਾ ਚਮਤਕਾਰ ਦੇ ਨਾਂ ਤੇ ਬਾਈਬਲ ਦੇ ਵਿੱਚ ਚਮਤਕਾਰ ਦੱਸਦੇ ਨੇ ਜਿਹੜੇ ਇੱਥੋਂ ਦੇ ਪਾਸਟਰ ਨੇ, ਜਿਹੜੇ ਉਹ ਦੱਸਦੇ, ਉਹਨਾਂ ਤੇ ਵੀ ਗੱਲਬਾਤ ਹੋਈ, ਉਹਨਾਂ ਬਾਰੇ ਇਹਨਾਂ ਦਾ ਕੀ ਕਹਿਣਾ ਸੀ?
ਵੀਰੇ ਵੇਖੋ, ਤੁਹਾਡੇ ਸਾਹਮਣੇ ਉਹਨਾਂ ਨੇ ਸਿੱਧਾ ਇੱਕ ਲਾਈਨ 'ਚ ਕਿਸੇ ਇੱਕ ਦਾ ਨਾਂ ਲੈਂਦੇ ਦੂਜੇ ਦਾ ਰਹਿ ਜਾਣਾ ਸੀਗਾ। ਜਦੋਂ ਉਹਨਾਂ ਨੇ ਮੋਟੀ-ਮੋਟੀ ਗੱਲ ਇੱਕੋ ਲਾਈਨ 'ਚ ਖਤਮ ਕੀਤੀ ਵੀ ਜਿਹੜੇ ਕ੍ਰਿਸਚੀਅਨਿਟੀ ਦੇ ਨਾਂ ਤੇ ਵੀ ਪਖੰਡ ਫੈਲਾਉਣਗੇ, ਕਰੂਸੇਡ ਸ਼ਬਦ ਵਰਤਣਗੇ ਜਾਂ ਧਰਮ ਯੁੱਧ ਦੀ ਗੱਲ ਕਰਦੇ ਆ ਜਾਂ ਹੇਟਰੇਟ ਫੈਲਾ ਰਹੇ ਨੇ, ਉਹਨਾਂ ਨਾਲ ਸਾਡਾ ਕੋਈ ਵੀ ਸਬੰਧ ਨਹੀਂ ਹੈਗਾ। ਇਹ ਗੱਲ ਉਹਨਾਂ ਨੇ ਚਿੱਠੀ ਦੇ ਰੂਪ 'ਚ ਅੱਜ ਅਕਾਲ ਤਖਤ ਸਾਹਿਬ ਤੇ ਕਹੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।